ਸ਼੍ਰੀ ਮੁਖਤਸਰ ਸਾਹਿਬ ਬਠਿੰਡਾ ਮਾਰਗ ਤੇ ਵਾਪਰਿਆ ਸੜਕ ਹਾਦਸਾ ਦਰਖਤ ਨਾਲ ਟਕਰਾਈ ਟੋਇਟਾ ਕਾਰ ਚਾਰ ਦੀ ਮੌਤ ਜਿਨ੍ਹਾਂ ਵਿੱਚੋਂ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਬਠਿੰਡਾ ਤੋਂ ਸ਼੍ਰੀ ਮੁਖਤਸਰ ਸਾਹਿਬ ਵੱਲ ਆ ਰਹੀ ਸੀ ਕਾਰ ਰਾਮਾ ਮੰਡੀ ਵਿਖੇ ਇੱਕ ਧਾਰਮਿਕ ਸਮਾਗਮ ਵਿੱਚ ਭਾਗ ਲੈਣ ਤੋਂ ਬਾਅਦ ਸ਼੍ਰੀ ਮੁਖਤਸਰ ਸਾਹਿਬ ਵਾਪਸ ਆਰ ਇੱਕ ਪਰਿਵਾਰ ਦੇ ਤਿੰਨ ਜੀਆ ਸਮੇਤ ਚਾਰ ਦੀ ਮੌਤ ਹੋ ਗਈ ਮਿਲੀ ਜਾਣਕਾਰੀ ਅਨੁਸਾਰ ਕਾਰ ਸ਼੍ਰੀ ਮੁਖਤ ਸਰ ਸਹਬ ਢੰਡਾ ਮਾਰਗ ਤੇ ਪਿੰਡ ਬੁੱਟਰ ਸ਼੍ਰੀ ਕੋ ਦਰਖਤ ਨਾਲ ਜਾਟ ਕਰਾਈ ਕਾਰ ਨੂੰ ਗੁਰਪ੍ਰੀਤ ਸਿੰਘ ਗੋਪੀ ਚਲਾ ਰਿਆ ਸੀ ਸੜਕ ਹਾਦਸੇ ਵਿੱਚ ਗੁਰਪ੍ਰੀਤ ਸਿੰਘ ਅਤੇ ਉਸਦੇ ਦੋਸਤ ਜਸਵਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਜਦਕਿ ਗੁਰਪ੍ਰੀਤ ਸਿੰਘ ਦੀ ਮਾਤਾ ਜਸਵਿੰਦਰ ਕੌਰ ਅਤੇ ਪਿਤਾ ਦਰਸ਼ਨ ਸਿੰਘ ਹਸਪਤਾਲ ਲੈ ਜਾਂਦੇ ਸਮੇਂ ਉਹਨਾਂ ਦੀ ਮੌਤ ਹੋ ਗਈ ਇਸ ਦੌਰਾਨ ਗੁਰਪ੍ਰੀਤ ਸਿੰਘ ਦੇ ਦੋਸਤ ਜਸਵਿੰਦਰ ਸਿੰਘ ਦੀ ਪਤਨੀ ਗੰਬੀਰ ਰੂਪ ਵਿੱਚ ਜ਼ਖਮੀ ਹੋ ਗਈ ਜਿਸ ਦਾ ਇਲਾਜ ਚੱਲ ਰਿਹਾ ਹੈ ਜਿਹੜਾ ਜਿਕੇ ਐਕਸੀਡੈਂਟ ਹੋਇਆ ਤੇ ਜਿਹਦੇ ਵਿੱਚ ਇੱਕ ਫੈਮਿਲੀ ਦੇ ਮਾਂ ਤੇ ਪੁੱਤ ਤੇ ਇੱਕ ਉਹਨਾਂ ਦਾ ਦੋਸਤ ਦੀ ਐਕਸੀਡੈਂਟ ਡੈੱਡ ਡੈਥ ਹੋ ਗਈਆ ਕੀ ਕਹਿੰਨੇ ਤੁਹਾਨੂੰ ਕਿਥੋਂ ਦੇ ਲੋਕ ਸੀ ਕੌਣ ਸੀ ਕਿਥੋਂ ਆ ਰਹੇ ਸੀ ਸਭ ਤੋਂ ਪਹਿਲਾਂ ਤਾਂ ਜੀ ਇਹ ਗੱਲ ਕਰਨ ਲੱਗੇ ਕਿ ਬਹੁਤ ਹੀ ਮੰਦਪਗੀ ਘਟਣਾ ਸਾਡੇ ਮੁਕਸਰ ਸ਼ਹਿਰ ਦੇ ਵਿੱਚ ਜਿਹੜਾ ਕਿ ਅੱਜ ਐਡਾ ਵੱਡਾ ਕਹਿਰ ਟੁੱਟਿਆ ਜਿਹਦੇ ਵਿੱਚ ਇੱਕ ਮੁਖਤਿਆਰ ਟ੍ਰੇਲਰਸ ਦੇ ਨਾਮ ਤੇ ਗੁਰਪ੍ਰੀਤ ਸਿੰਘ ਉਸ ਗੋਪੀ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਦਰਸ਼ਨ ਸਿੰਘ ਢਿੱਲੋਂ ਤੇ ਉਹਨਾਂ ਦੇ ਮਤਲਬ ਮੰਮੀ ਗੋਪੀ ਦੇ ਮੰਮੀ ਜੀ ਜਸਵਿੰਦਰ ਕੌਰ ਤੇ ਇੱਕ ਉਹਨਾਂ ਦਾ ਦੋਸਤ ਹੈ ਜਸਕਰਨ ਸਿੰਘ ਕੁੰਨ ਦੀ ਵਾਈਫ ਹੈ ਲੰਬੀ ਤੋਂ ਜਸਕਰਨ ਸਿੰਘ ਤੇ ਉਹਨਾਂ ਦੀ ਵਾਈਫ ਲੰਬੀ ਤੋਂ ਇਹ ਪੰਜ ਜਣੇ ਕਾਰ ਦੇ ਵਿੱਚ ਸਵਾਰ ਹੋ ਕੇ ਰਾਮੇ ਤੋਂ ਆ ਰਹੇ ਸੀਗੇ ਵਾਪਸ ਇਹਨਾਂ ਦਾ ਸਵੇਰ ਅੱਜ ਐਕਸੀਡੈਂਟ ਹੋ ਗਿਆ ਜਿਹੜੀ ਇਹਨਾਂ ਦੀ ਆਪਦੀ ਇੱਕ ਪਰਸਨਲ ਕਾਰ ਸੀ ਉਹਦੇ ਨਾਲ ਉਹਦਾ ਦਰਖਤ ਦੇ ਵਿੱਚ ਵਜਨ ਕਰਨ ਜਿਹਦੇ ਵਿੱਚ ਕੇ ਚਾਰਾਂ ਦੀ ਤਾਂ ਮੌਤ ਹੋ ਚੁੱਕੀ ਹੈ ਗੁਰਪ੍ਰੀਤ ਸਿੰਘ ਗੋਪੀ ਜਸਕਰਨ ਸਿੰਘ ਉਹਨਾਂ ਦੇ ਮਤਲਬ ਗੋਪੀ ਦੇ ਮਦਰ ਜਸਵਿੰਦਰ ਕੌਰ ਤੇ ਉਹਨਾਂ ਦੇ ਫਾਦਰ ਸਾਹਿਬ ਠੀਕ ਹੈ ਜੀ ਜਿਹੜੀ ਉਹਨਾਂ ਦੀ ਜਿਸ ਕਰਨ ਦੀ ਵਾਈਫ ਹੋ ਜੇ ਸੀਰੀਅਸ ਪਏ ਨੇ ਬਾਂਸਲਾ ਹਸਪੀਟਲ ਦੇ ਵਿੱਚ ਉਸ ਤੋਂ ਅਗਲੀ ਜਿਹੜੀ ਮਾੜੀ ਘਟਨਾ ਇਹ ਹੈ ਵੀ ਅਸੀਂ ਲੈ ਕੇ ਹਸਪੀਟਲ ਪਹੁੰਚੇ ਆ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਉੱਥੇ ਜਿਹੜੀਆਂ ਡੈੱਡ ਬਾਡੀਆਂ ਰੱਖਣ ਨੂੰ ਜਿਹੜੀ ਜਗ੍ਹਾ ਉਹ ਸਿਰਫ ਦੋ ਹੀ ਫ੍ਰੀਜਾਂ ਉਹ ਕਹਿੰਦੇ ਚੱਲੂ ਆ ਸਾਡੇ ਤੋਂ ਪਹਿਲਾਂ ਇੱਕ ਡੈੱਡ ਬਾਡੀ ਲੱਗੀ ਹੋਈ ਸੀ ਇੱਕ ਸਿੰਘ ਗੁਰਪ੍ਰੀਤ ਸਿੰਘ ਗੋਪੀ ਦੀ ਡੈੱਡ ਬੋਡੀ ਲਾਈ ਹੈ ਬਾਕੀ ਜਿਹੜੀਆਂ ਡੈੱਡ ਬੋਡੀਆਂ ਆਸਤੇ ਅਸੀਂ ਆਪਦਾ ਪ੍ਰਾਈਵੇਟ ਪ੍ਰਬੰਧ ਕੀਤਾ ਔਰ ਅਸੀਂ ਲਿਖ ਕੇ ਰਿਟਰਨ ਦੇ ਵਿੱਚ ਵੀ ਸਾਥੋਂ ਲਿਖਾ ਲਿਆ ਇਸ ਡੈੱਡ ਬੋਡੀਆਂ ਜਿਹੜੀਆਂ ਉਹ ਉਹਨਾਂ ਆਸਤੇ ਅਸੀਂ ਪ੍ਰਬੰਧ ਫ੍ਰੀਜਾਂ ਦਾ ਆਪ ਕਰਾਂਗੇ ਸਾਡੀ ਸਰਕਾਰ ਨੂੰ ਵੀ ਅਪੀਲ ਹੈ ਇਹੋ ਜੇ ਮੰਦ ਭਾਗੇ ਜਿਹੜੀ ਘਟਨਾ ਪਹਿਲੀ ਗੱਲ ਤਾਂ ਕਿਸੇ ਤੇ ਘਟੇ ਹੀ ਨਾ ਅਗਰ ਕਿਸੇ ਦੇ ਘਟਦੇ ਤਾਂ ਉਹ ਇਸ ਸਮੇਂ ਦੇ ਵਿੱਚ ਕੀ ਕਰੂਗਾ ਫ੍ਰੀਜਾਂ ਦਾ ਪ੍ਰਬੰਧ ਕਰੂਗਾ ਜਾਂ ਕੁਛ ਹਾਂਜੀ ਓਕੇ ਸਲੀਜੀ ਕੀ ਕਹਿਣਾ ਚਾਹੁੰਗੇ ਜਿਹੜਾ ਅੱਜ ਮੰਦ ਭਾਗੇ ਘਟਨਾ ਵਾਪਰੀ ਆ ਆਪਣੇ ਮੁਖਤ ਵਿੱਚ ਵਾਰ ਤੇ ਦੋ ਜੀ ਜਿਸ ਦੁਨੀਆ ਤੋਂ ਰੁਖਸਤ ਹੋ ਗਏ ਨੇ ਇੱਕ ਉਹਨਾਂ ਦਾ ਦੋਸਤ ਵੀ ਦੁਨੀਆ ਤੋਂ ਰੁਖਸਤ ਹੋ ਆਈ ਸੁਬਾ ਸੁਬਾ ਜਦੋਂ ਫੋਨ ਆਇਆ ਹਸਪੀਟਲ ਚੋਂ ਕਿ ਐਨਾ ਕੁਝ ਬੁਰਾ ਹੋਇਆ ਜ ਬੜਾ ਮਨ ਦੁਖਿਆ ਜਦ ਇੱਕ ਪਰਵਾਗ ਦੇ ਹੀ ਜੀ ਘੋ ਚਲੇ ਗਏ ਫਟਾਫਟ ਹਸਪੀਟਲ ਦੇ ਵਿੱਚ ਪਹੁੰਚੇ ਮਾਰੇ ਦੋਸਤ ਨੂੰ ਲੈ ਗਿਆ ਨਾਲ ਉੱਥੇ ਜਦੋਂ ਜਾ ਕੇ ਤੇ ਦੇਖਿਆ ਤਾਂ ਬਹੁਤ ਮਨ ਪਰੇਸ਼ਾਨ ਹੋਇਆ ਅਸੀਂ ਡੈੱਡ ਬੋੜੀਆਂ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਆਏ ਆ ਇਥੇ ਮੌਜੂਦੀ ਦੇ ਵਿੱਚ ਦਿਖਾਇਆ ਗਿਆ ਪਰ ਮੈਂ ਦੇਖੋ ਤੁਹਾਨੂੰ ਪ੍ਰੈਸ ਰਿਪੋਰਟਰ ਵੀਗਾ ਨੂੰ ਮੈਂ ਕੀ ਕਹਾਂ ਤੁਸੀਂ ਦੱਸਾਂਗੇ ਜਾਨੀ ਜਾਨੋ ਸਾਗਰ ਨੂੰ ਤੁਹਾਨੂੰ ਪਤਾ ਹੈ ਇਥੋਂ ਦੇ ਹਾਲਾਤ ਕੀ ਹੈਗੇ ਕੀ ਨਹੀਂ ਹੈਗੇ ਹਨ ਕਿੰਡੀ ਨਾਕਾਮੀ ਹੈ ਇਹਨਾਂ ਦੀ ਮੌਜੂਦੀ ਦੇ ਵਿੱਚ ਫੁਜ ਵੀ ਨਹੀਂ ਸਰਕਾਰ ਕਿੰਡੀ ਨਕਮੀ ਹੈ ਕੀ ਫੁਜ ਵੀ ਨਹੀਂ ਖਵਾ ਸਕਦੀ ਐਡੇ ਹਾਲਾਤ ਬੁਗੇ ਆ ਇਥੇ ਕਿੰਨੀ ਕੁ ਵਗੀ ਅਸੀਂ ਗੋਲਾ ਪਾਈਏ 1 ਵਗ੍ਹੀ ਪਾਲੀਏ 2 ਵਗ੍ਹੀ ਪਾਲੀਏ 3 ਵਗ੍ਹੀ ਪਾਲੀਏ ਅਖੀ ਸਾਡੇ ਵਰਗਾ ਸਮਾਜਸੀ ਵੀ ਜਾ ਕੇ ਘਰੇ ਬਹਿ ਜਾਊ ਛੱਡੋ ਯਾਰ ਇਹਨਾਂ ਦਾ ਮੱਥਾ ਮੰਗਣਾ ਕਿੱਡਾ ਔਖਾ ਹੈ ਪਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਉਹ ਕਿਸੇ ਘਰੇ ਜਿਨ੍ਹਾਂ ਦੇ ਘਰੇ ਮੌਤ ਹੁੰਦੀ ਹੈ ਪਤਾ ਉਹਨੂੰ ਲੱਗਦਾ ਜਿਨ੍ਹਾਂ ਦੇ ਜੀ ਜਾਂਦੇ ਆ ਪਤਾ ਉਹਨੂੰ ਲੱਗਦਾ ਤੇ ਜਿੰਦੇ ਤੇ ਬੀਤੇ ਉਹੀ ਜਾਣੇ ਇੱਥੇ ਫ੍ਰਿਜ ਹੈ ਨਹੀਂ ਕਿ ਜਾ ਕੇ ਵੇਖੋ ਫ੍ਰਿਜ ਆਸੀਂ ਸ਼ਮਸ਼ਾਨ ਘਰ ਚੋਂ ਲੈ ਕੇ ਆਏ ਮੋਚੀ ਦੇ ਵਿੱਚ ਫ੍ਰਿਜ ਹੀ ਹੈ ਨਹੀਂ ਕਿ ਡੈਡ ਬੁੜੀ ਰੱਖਣ ਵਾਸਤੇ ਉਤੋਂ ਕਹਿੰਦੇ ਜੀ ਫ੍ਰਿਜ ਤੋਂ ਹੀ ਇੰਤਿਆਮ ਕਰ ਲਓ ਜੀ ਇਹਨਾਂ ਦੇ ਘਰ ਦੇ ਵਿਚਾਰੇ ਗਏ ਤੇ ਸ਼ਮਸ਼ਾਨ ਘਰ ਚੋਂ ਫੁੱਜਾਂ ਲੈ ਕੇ ਆਏ ਬਹੁਤ ਮਾੜੀ ਗੱਲ ਐ ਪ੍ਰਸ਼ਾਸਨ ਉਸਤੇ ਮਾੜੀ ਗੱਲ ਐ ਤੇ ਸਰਕਾਰ ਉਸਤੇ ਮਾੜੀ ਗੱਲ ਐ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਰਕਾਰੀ ਹਸਪੀਟਲ ਦਾ ਵੱਲ ਧਿਆਨ ਦਿੱਤਾ ਜਾਵੇ ਸ਼ਹੀਦ ਮੁਖਸਰ ਸਾਹਿਬ ਦਾ ਜਿਹੜਾ ਸਰਕਾਰੀ ਹਸਪਤਾਲ ਐ ਬਿਲਡਿੰਗਾਂ ਵੱਡੀਆਂ ਵੱਡੀਆਂ ਆ ਪਰ ਸਹੂਦਾਂ ਨਹੀਂ ਹੈਗੀ ਬਿਲਡਿੰਗਾਂ ਨਵੀਆਂ ਬਣੀਆਂ ਦੀਆਂ ਬਾ ਤੁਹਾਨੂੰ ਤਾਂ ਸਭਾ ਪਤਾ ਹੀ ਐ ਓ ਜਾਨਾ ਤੁਸੀਂ ਆਉਣੇ ਹੋ ਤੁਸੀਂ ਵੀ ਆਉਣੇ ਹੋ ਸਾਡੇ ਵੀ ਜਿਹੜੇ ਲੱਗਦੇ ਕਹਿੰਦੇ ਆ ਨਵੀਆਂ ਬਿਲਡਿੰਗਾਂ ਨਹੀਂ ਸਹੂਲਤਾਂ ਜਵਾਨੀ ਜੇ ਹੋ ਜੇ ਹੱਥ ਜੋੜਨਾ ਤੁਹਾਡੇ ਅਗੇ ਆ ਕਾਗਦੇ ਉਸ ਕਾਹੀ ਹਸਪਤਾਲ ਦਾ ਕੋਈ ਹੱਲ ਕਰਦੇ ਹੋ ਲੋਕਾਂ ਕੋਈ ਇਲਾਜਾਂ ਲਈ ਪੈਸੇ ਨਹੀਂ ਆ ਜਿੰਨਾ ਤੇ ਬੀਤਦੀਆਂ ਉਹਨਾਂ ਨੂੰ ਪਤਾ ਸਰੀ ਗੈਕਸੀਡੈਂਟ ਹੋਇਆ ਨੀ ਪੋਲੀਟਿਕਸ ਨਹੀਂ ਦੇਖਦੇ ਕਿ ਨਹੀਂ ਕਿ ਇਹ ਨੀਸੇ ਰਾਮਾ ਮੰਡੀ ਤੋਂ ਉਹਨੂੰ ਉੱਤਰੇ ਸਿਰ ਕਾ ਆਪਣੀ ਗਾਰ ਤੇ ਦਰਸ਼ਨ ਸਿੰਘ ਦੇ ਦਾ ਪਰਿਵਾਰ ਇਹ ਹੁੰਦਾ ਉਹਨਾਂ ਦੀ ਅੱਖ ਲੱਗ ਗਈ ਕਦੇ ਨਿੰਦਰ ਸਿੰਘ ਰਾਦਾ ਤੇ ਗੱਡੀ ਬੋਟਰ ਸੀਮੈਂਟ ਕੋਲ ਕਿਕਰ ਚ ਵੱਜੀ ਕਦੀ ਗੱਡੀ ਵਜਨ ਕਰਕੇ ਇੱਕ ਦਾ ਜਸਿੰਦਰ ਕੌਰ ਦੱਸਣ ਸੀ ਪਤਨੀ ਐ ਤੇ ਗੁਰਪ੍ਰੀਤ ਸਿੰਘ ਲੜਕਾ ਐ ਇਹਦੀ ਡੈਥ ਹੋ ਗਈ ਐ ਇੱਕ ਜਸਕਰਨ ਸਿੰਘ ਇਹ ਦੋਸਤ ਦਾ ਸੀ ਗੁਰਪ੍ਰੀਤ ਦਾ ਇਹ ਆਪਣੇ ਲੰਬੀ ਡਾਪ ਤੋਂ ਇਹਦੀ ਮੌਤ ਹੋ ਗਈ ਐ ਦੋ ਸੀਰੀਅਸ ਨੇ ਇੱਕ ਨੂੰ ਮੁੰਡੇ ਡਰਾਈਵਰ ਕਰਤਾ ਤੇ ਇੱਕ ਉਸਾ ਹਸਪੀਟਲ ਲਾ ਚੱਲ ਰਹਿਣ ਨੂੰ ਧਾਰਮਿਕ ਸਮਾਗਮ ਇਹ ਕਾਰਵਾਈ ਦਾ ਬਿਆਨ ਜੋ ਉਹਨਾਂ ਕਰਦੇ ਪਿਆੰਦੇ ਨੇ ਉਹ ਸਾਫ਼ ਤੇ ਕਰਕੇ ਕੀਤੀ ਹੈ। ਸ਼੍ਰੀ ਮੁਖਤਸਰ ਸਾਹਿਬ ਬਠਿੰਡਾ ਮਾਰਗ ਤੇ ਵਾਪਰਿਆ ਸੜਕ ਹਾਦਸਾ। ਦਰਾਖਤ ਨਾਲ ਟਕਰਾਈ ਟੋਇਟਾ ਕਾਰ। ਚਾਰ ਦੀ ਮੌਤ ਜਿਨ੍ਹਾਂ ਵਿੱਚੋਂ ਇੱਕ ਗੰਭੀਰ ਰੂਪ ਵਿੱਚ ਜ਼ਖਮੀ। ਬਠਿੰਡਾ ਤੋਂ ਸ਼੍ਰੀ ਮੁਖਤਸਰ ਸਾਹਿਬ ਵੱਲ ਆ ਰਹੀ ਸੀ ਕਾਰ। ਰਾਮਾ ਮੰਡੀ ਵਿਖੇ ਇੱਕ ਧਾਰਮਿਕ ਸਮਾਗਮ ਵਿੱਚ ਭਾਗ ਲੈਣ ਤੋਂ ਬਾਅਦ ਸ਼੍ਰੀ ਮੁਖਤਸਰ ਸਾਹਿਬ ਵਾਪਸ ਆ ਰਹੇ ਇੱਕ ਪਰਿਵਾਰ ਦੇ ਤਿੰਨ ਜੀਆ ਸਮੇਤ ਚਾ